ਐਕਸ਼ਨ। ਆ ਲੈ ਭਾਈ, ਪਹਿਲਾਂ ਤੂੰ ਠੰਡਾ ਠਾਰ ਪਾਣੀ ਪੀ, ਆਪਦੀ ਪਿਆਸ ਬੁਝਾ। ਆਹਾ।
ਪਾਣੀ ਤਾਂ ਪੀ ਲੈਂਦੀ ਹਾਂ ਜੀ ਮੈਂ।
ਓ ਬਾਪੂ, ਓ
ਆ ਬੱਤਾ ਤੂੰ ਪੀ ਗਿਆ ਓਏ, ਮੇਰੇ ਸਰ ਦਾ ਛੱਡ ਦਿਆ ਕਰ।
ਮੈਂ ਕਦੋਂ ਮੈਂ ਤਾਂ ਲਿਆ ਕੇ ਮੜਾਇਆ ਪੀਤਾ ਸੀਗਾ, ਮੈਨੂੰ ਤਾਂ ਕਦੇ ਪਾਣੀ ਪਿਆ ਨਹੀਂ ਹੈਗਾ। ਤੇ
ਤੈਨੂੰ ਪਤਾ ਨਹੀਂ ਯਾਰ ਆਪਣਾ ਕਿੱਥੇ ਪਾਣੀ ਪਿਆ ਕਿੱਥੇ, ਇਹ ਵਿਚਾਰੀ ਨੂੰ ਕੀ ਪਤਾ ਆਪਣੇ ਘਰ ਦਾ ਵੀ ਕਿੱਥੇ ਕੀ ਚੀਜ਼ ਪਈ।
ਮੜੀ ਜੀ ਤੇਰੇ ਨਾਲ ਗੱਲ ਕਰਨੀ ਸੀ ਮੇਰੇ ਯਾਰ ਮੈਂ।
ਕੀ ਕਰਨੀ ਹੈ ਦੱਸ?
ਕਿਆ ਕਰ, ਤੂੰ ਜ਼ਰੂਰੀ ਗੱਲ ਹੁੰਦੀ ਆ।
ਅੱਛਾ ਐ ਕਰ ਭਾਈ, ਆ ਆਪਣੇ ਕਮਰੇ 'ਚ ਬੈੱਡ ਨੇ, ਉੱਥੇ ਕਰ ਲੈ ਆਰਾਮ ਤੂੰ ਜਾ ਕੇ ਜਾ।
ਉਹ ਯਾਰ ਬੈੱਡ ਤਾਂ ਮੇਰੇ ਨੇਗੇ।
ਉਹ ਚੱਲ ਕੋਈ ਨਾ, ਤੇਰੇ ਬੈੱਡ ਨੂੰ ਕਿਹੜੇ ਚੱਕ ਕੇ ਲੈ ਜਾਂਦੀ ਐ, ਜਾ ਭਾਈ ਉੱਥੇ ਕਰ ਆਰਾਮ ਤੂੰ ਜਾ ਕੇ।
ਠੀਕ ਹੈ ਜੀ।
ਠੀਕ ਹੀ ਆ, ਕਹਿੰਦਾ ਸਾਡਾ ਬਾਪੂ ਨਹੀਂ ਠੀਕ ਲੱਗਦਾ, ਤੇਰੇ ਪਿੱਛੇ ਲੱਗਿਆ ਲੱਗਦਾ।
ਓਏ ਕੀ ਹੋ ਗਿਆ, ਕੋਈ ਦਿੱਕਤ ਦੀ ਨਹੀਂ ਖੜੀ ਕਰ ਗਿਆ?
ਫਿਰ ਤਾਂ ਖੜੀ ਤਾਂ ਨਹੀਂ ਹੋਈ ਹੈਗੀ, ਥੋੜਾ ਜਿਹਾ ਕੰਮ ਵੱਡਾ ਮਿਲ ਗਿਆ ਇੱਕ ਆਪਾਂ ਨੂੰ।
ਹਾਂ, ਵੱਡਾ ਕੰਮ ਆ ਕੀ ਓਏ?
ਹੋਰ ਮੇਰੀ ਗੱਲ ਸੁਣੋ, ਵੀ ਨਾ ਸਾਰਾ ਟੀਮ ਦੇ ਮਗਰ ਲੱਗ ਕੇ ਸਾਰਾ ਭੇਜ ਦੇ ਵੀ ਕੀ ਕਰਦੇ ਕੀ ਨਹੀਂ ਕਰਦੇ।
ਓਏ ਇਹ- ਇਹਨੂੰ ਕੀ ਪਤਾ, ਇਹਦਾ ਆਪੇ ਰੁੱਲ ਇਹ ਤਾਂ ਆਪੇ ਰੁਲਦੀ ਫਿਰਦੀ ਐ, ਇਹਨੂੰ ਥੋੜੂ ਦੱਸਣਾ ਆਪਾਂ ਨੇ।
ਕਹਿੰਦੇ ਸੈਲਰ 'ਚ ਲੱਗਿਆ ਹੋਇਆ ਮੈਂ ਤਾਂ। ਟਿਕਟੌਕ ਦਾ ਫੋਨ ਆਇਆ ਸੀਗਾ।
ਟਿਕਟੌਕ ਦਾ?
ਹਾਂ।
ਸੱਚੀ?
ਹੋਰ।
ਉਹ ਤਾਂ ਆਪਣੇ ਕੰਪਨੀ ਬਹੁਤ ਤਕੜੀ ਆ ਓਏ, ਉਹ ਤਾਂ ਮਾਲ ਵਧੀਆ।
ਕੰਪਨੀ ਨਹੀਂ ਹੈਗੀ, ਕੰਪਨੀ ਨਹੀਂ ਹੈਗੀ, ਬੰਦੇ ਦਾ ਨਾਮ ਆ।
ਹਾਂ ਮੈਨੂੰ ਪਤਾ ਹੈ ਕੰਪਨੀ ਵੀ ਉਹਦੇ ਨਾਂ ਤੇ ਹੈ, ਤੈਨੂੰ ਇੰਦਾ ਪਤਾ ਨਹੀਂ, ਮੇਰੀ ਤਾਂ ਸਾਰੀ ਉਮਰ ਲੰਘ ਗਈ ਸਾਲਿਆ।
ਮੇਰੀ ਗੱਲ ਤਾਂ ਤਾਂ ਸੁਣ ਲੈ, ਕਹਿੰਦਾ ਬਦਾਮਾਂ ਦੀ ਬੋਰੀ ਪਈ ਆ ਕਹਿੰਦਾ।
ਹਾਂ, ਬਣ ਗਿਆ ਗਾ। ਬਦਾਮਾਂ ਦੀ ਬੋਰੀ ਪਈ ਆ, ਉਹਨੂੰ ਪੁੱਛਿਆ ਦੀ ਵੀ ਪਿਓਰ ਮਾਲ ਹੋਵੇ ਪੂਰਾ।
ਹਾਂ ਹਾਂ, ਕਹਿੰਦਾ ਮੈਂ ਵਧੀਆ ਮਾਲ ਹੈ ਕਹਿੰਦਾ, ਇੱਕ ਵਾਰੀ ਜੰਮੂ ਸਾਈਡ ਦਾ ਕਹਿੰਦਾ।
ਪਹਿਲਾਂ ਅਸੀਂ ਤਾਂ ਚੈੱਕ ਕਰਾਂਗੇ ਤੇ ਫੇਰ ਤਾਂ ਪਿਓਰ ਹੈ।
ਅੱਛਾ।
ਕਰਦੇ ਹਾਂ।
ਉਹ ਪੰਜਾਹ ਹਜ਼ਾਰ ਰੁਪਇਆ ਮੰਗਦਾ, ਕਹਿੰਦਾ ਲੱਖ 'ਚ ਵਿਕੂਗੀ ਅੱਗੇ ਡਬਲ।
ਕਰਦੇ ਕਰਦੇ ਡਨ।
ਹੈਂ? ਇੱਕ ਬੁੱਚੜ ਦਾ ਆਇਆ ਜੀ ਫੋਨ।
ਬੁੱਚੜ ਨੂੰ ਮਾਰ ਗੋਲੀ, ਪਹਿਲਾਂ ਆਹ ਕੰਮ ਕਰ।
ਬੁੱਚੜ ਕਹਿੰਦਾ ਦਾਰੂ ਦਾ ਕਹਿੰਦਾ ਸੀ, ਮੈਂ ਤੁਹਾਨੂੰ ਜਵਾਬ ਦੇਤਾ, ਮਹਾ ਅਸੀਂ ਸੁੱਕਾ ਮਾਲ ਸਪਲਾਈ ਕਰਦੇ ਹਾਂ।
ਉਹ ਦਾਰੂ ਚ ਕੀ ਆ ਯਾਰ, ਦਾਰੂ ਚ ਬਸ ਮੇਰੀ ਗੱਲ ਸੁਣ, ਦਾਰੂ ਆ ਹੁਣ ਆਹ ਪੈਪਸੀਆਂ ਲੈਂਦੇ ਆਪਾਂ, ਪੰਜ ਸੌ ਦੀ ਆਪਾਂ ਨੂੰ ਪੈਂਦੀ ਹੈ, ਗਾਂ ਸਾਢੇ ਛੇ ਛੇ ਸੌ ਦੀ ਵੇਚਦੇ ਆ, ਸੌ ਡੇਢ ਸੌ ਬਚਦਾ ਹੈ।
ਮੈਂ ਉਹ ਤਾਂ ਹਰਿਆਣੇ ਹਰਿਆਣੇ ਵਾਲੀ ਕਹਿੰਦਾ ਸੀ।
ਉਹ ਚ ਕੀ ਆ, ਨਾਲ ਤਾਂ ਫੜੇ ਜਾਂਦੇ ਆ ਯਾਰ, ਆਹ ਸੌ ਸੌ ਚ ਪਿਲਾ ਪਿਲਾ ਕੇ।
ਕਹਿੰਦਾ ਮੈਂ ਘਰੇ ਪਹੁੰਚਾ ਪਹੁੰਚਾ ਕੇ ਜਗ, ਮੈਂ ਜਵਾਬ ਦਿੱਤਾ, ਮੈਂ ਇਸ ਤਾਂ ਸੁੱਕਾ ਮਾਲ ਵੇਚਦੇ ਹਾਂ।
ਉਹ ਜ਼ਹਿਰ ਹੈ ਉਹ ਤਾਂ, ਜਿੰਨਾ ਮਰਜ਼ੀ ਪਿਲਾਈ ਜਾ ਅਗਲੇ ਨੂੰ ਸੌ ਸੌ ਚ, ਉਹ ਤਾਂ ਛੱਡ ਪਰੇ।
ਚੱਲ ਐਂ ਕਰ, ਇਹਨੂੰ ਨਾ ਭੇਜ ਨਹੀਂ, ਬਦਾਮਾਂ ਵਾਲੀ ਬੋਰੀ ਉਹ ਰਾਤ ਨੂੰ ਕਹਿੰਦੀ, ਕਹਿੰਦਾ ਬਾਰਾਂ ਕੁ ਵਜੇ ਆ ਜਿਓ ਕਹਿੰਦਾ।
ਉਹ ਤਾਂ ਮੇਰੀ ਗੱਲ ਸੁਣ, ਅੱਜ ਕਿਹਦਾ ਨਾਂ ਲਿਆ ਦੇ ਜਿਹੜਾ ਦਾਰੂ ਵਾਲਾ?
ਟਿਕਟੋਕ ਬੁੱਚੜ।
ਨਹੀਂ ਟਿਕਟ ਬੁੱਚੜ, ਉਹਨੂੰ ਐਂ ਕਹਿ ਦੀ ਭਾਈ ਇਸ ਤਾਂ ਕਿਤੇ ਐ ਨਾ ਕਹਿ ਦੀ।
ਨਾ ਮੈਂ ਜਵਾਬ ਦੇ ਦਿੱਤੀ।
ਹਾਂ ਉਹ ਤਾਂ ਮੇਰੀ ਗੱਲ ਤਾਂ ਸੁਣ ਲਿਆ ਕਰ ਪੁੱਤ, ਉਹਨੂੰ ਕਿਤੇ ਐ ਨਾ ਕਹਿ ਦੀ ਬਈ ਅਸੀਂ ਉਹ ਦੂਜਾ ਕੰਮ ਕਰਨ ਲੱਗ ਗਏ ਬਈ ਇਹ ਛੱਡਤਾ, ਤੂੰ ਐਂ ਕਹਿ ਦੀ ਉਹਨੂੰ ਕਿਤੇ ਆਪਾਂ ਨੂੰ।
ਉਹਨਾਂ ਨੂੰ ਪਤਾ।
ਉਹ ਐਂ ਨਹੀਂ ਕਹਿੰਦਾ ਉਹ ਮੈਂ ਵੀ ਕਿਤੇ ਮਰਵਾ ਦੇ ਆਪਾਂ ਨੂੰ ਫਸਾ ਦੇ, ਉਹਨੂੰ ਐਂ ਕਹਿ ਦੀ ਬਈ ਇਸ ਤਾਂ ਸਾਰਾ ਕੰਮ ਹੀ ਛੱਡਤਾ, ਸਾਰੇ ਹਾਂ ਸਾਰੇ ਕੰਮਾਂ ਨੂੰ ਤਿਆਗਤਾ ਭਾਈ ਇਸ ਤਾਂ।
ਹਾਂ, ਅੱਛਾ ਵੀ ਜਵਾਬ ਇਹ ਦੇ ਦਾਂ ਵੀ ਤਾਂ ਅੱਜ ਤਾਂ ਵੀ ਭਾਈ ਮਤਲਬ ਕਿ ਸੱਤ ਸਾਲੇ ਦੇ ਪ੍ਰੇਮੀ ਹੋ ਗਏ ਹੈਂ।
ਹਾਂ ਤੂੰ ਮਰਵਾਏਗਾ, ਹਟਦਾ ਨਹੀਂ ਮੈਨੂੰ।
ਨਾ
ਭੈਣ ਦੇ ਖਸਮਾ ਗੱਲ ਨੂੰ ਹੋਰ ਪਾਸੇ ਲੈ ਜਾਣ, ਮੇਰੀ ਗੱਲ ਕਿਉਂ ਨਹੀਂ ਸਮਝਦਾ, ਤੇਰੇ ਖਾਨੇ 'ਚ ਕਿਉਂ ਨਹੀਂ ਪੈਂਦੀ? ਮੈਂ ਤਾਂ ਤੈਨੂੰ ਐਂ ਕਿਹਾ ਪੁੱਤ, ਹਾਂ ਸਾਰਾ ਕੰਮ ਹੀ ਛੱਡਤਾ, ਭੁੱਖੀ ਪਾਕੀ ਫੀਮ ਫੂਮ ਸਾਰਾ ਕੁਝ ਛੱਡ।
ਚੱਲ ਮੈਂ ਜਵਾਬ ਦੇ ਦੂੰ ਵੀ ਉਸ ਤਾਂ ਬਈ ਕੰਮੇ ਬੰਦ ਕਰਕੇ ਅਸੀਂ ਤਾਂ ਵੀ ਦਿਹਾੜੀ ਤੇ ਜਾਂਦੇ ਆ, ਇਹ ਤਾਂ ਸੈਲਰ 'ਚ ਲੱਗ ਰਹਿੰਦੇ ਬਾਪੂ ਤਾਂ।
ਹਾਂ ਸੈਲਰ 'ਚ ਲੱਗ ਰਿਹਾ ਰਾਤ ਜੇ ਉਹ ਮੇਰੀ ਗੱਲ ਸੁਣ, ਜੇ ਉਹ ਕਹੂਗਾ ਵੀ ਫਿਰ ਇਹ ਤਾਂ ਤੁਸੀਂ ਉਰੇ ਜਾਂਦੇ ਹੋ, ਕਦੇ ਰਾਤ ਰਾਤ ਦੇ ਆਹ ਹੁੰਦਾ ਹੈ ਸਾਡੇ ਨਿਗਰਾਨੀ ਤੇ ਜਾਂਦੇ ਉੱਥੇ।
ਹਾਂ, ਸੈਲਰ ਚਲਾਉਣਾ ਇਸ ਤਾਂ। ਮੇਰੀ ਗੱਲ ਸੁਣ, ਇਹਨੂੰ ਵੀ ਟਪਾਉਣ ਦੀ ਕਰ ਇੱਕ ਦੋ ਦਿਨਾਂ 'ਚ ਇੱਥੇ ਆਪਣੇ ਪਹਿਲਾਂ ਤਾਂ ਲੋਕ ਕਹਿੰਦੇ ਨੇ ਇਹ ਗੋਲੀਆਂ ਵੇਚਦੇ ਨੇ, ਹੁਣ ਅਗਲਾ ਕਹੂਗਾ ਵੀ ਤੀਵੀਆਂ ਦਾ ਵੀ ਧੰਦਾ ਕਰ ਲਾ।
ਉਹ ਚੱਲ ਕੋਈ ਨਾ, ਇੱਕ ਦੋ ਦਿਨ ਤਾਂ ਖਾ ਲਈ ਰੋਟੀਆਂ, ਆਪਦੇ ਹੱਥ ਮੱਚੇ ਪਏ ਨੇ।
ਰੋਟੀਆਂ ਦੀ ਪਈ ਆ ਫੇਰ।
ਅ, ਬਾਪੂ ਜੀ, ਅ, ਪੱਖਾ ਕਿੱਥੇ ਚੱਲੂਗਾ?
ਉਹ ਨਾ ਤੈਨੂੰ ਇਨਵਰਟਰ ਤੇ ਤਾਰ ਪਾ ਕੇ ਦੇ ਦਾਂ।
ਭਾਈ ਲਾਈਟ ਜਾਰੀ ਹੋਣੀ। ਪਰ ਆਹ ਤਾਂ ਚੱਲਣ ਲੈ ਰਿਹਾ ਮੇਰੇ ਸਾਲੇ ਦਾ।
ਆ ਤਾਂ ਚੱਲੀ ਜਾਂਦਾ।
ਉਹ ਭਾਈ ਆ ਦੇ ਇੱਧਰ ਸੁੱਚਾਂ।
ਮੱਚ ਤਾਂ ਨਹੀਂ ਗਿਆ, ਮੱਚ ਤਾਂ ਨਹੀਂ ਗਿਆ ਕਿਤੇ?
ਅਹ, ਤੁਸੀਂ ਲਾ ਦੋਗੇ ਬਾਪੂ ਜੀ? ਤੁਸੀਂ ਲਾ ਦਿਓ, ਉਹ ਤਾਂ ਔਖਾ ਜਿਹਾ।
ਜਾ ਲਾਇਆ ਓਏ।
ਬਾਪੂ ਹੋਰੀ ਲਾਊ। ਬਾਪੂ ਨੇ ਪਲੱਗ ਪਾਇਆ, ਲੋਟ ਨਹੀਂ ਆਉਣਾ।
ਇਹ ਸਾਰੀ ਵੀਡੀਓ ਜੱਸੀ।